ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਜੇ ਸਿੰਘ ਬਰਾੜ, ਤੁਸੀਂ ਦੇਖ ਰਹੇ ਹੋ SINGH NEWS HARYANA। ਦੋਸਤੋ, ਇਸ ਵਕਤ ਆਪਾਂ ਗੱਲ ਕਰ ਲਈਏ ਪਾਣੀ ਦੀ, ਤਾਂ ਪਾਣੀ ਇਸ ਵਕਤ ਅਸੀਂ ਖੜ੍ਹੇ ਹਾਂ ਜਿਹੜਾ ਮਸਤਾਨਗੜ੍ਹ ਤੋਂ, ਸ਼੍ਰੀ ਮਸਤਾਨਗੜ੍ਹ ਤੋਂ ਅੰਮ੍ਰਿਤਸਰ ਨੂੰ ਜਿਹੜਾ ਇਹ ਪੁਲ ਹੈ, ਇਸ ਜਗ੍ਹਾ 'ਤੇ ਤਟਬੰਦ 'ਤੇ ਖੜ੍ਹੇ ਹਾਂ। ਦੋਨੋਂ ਸਾਈਡ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਦੋਨੇ ਸਾਈਡ ਤੱਟਾਂ 'ਤੇ ਜਿਹੜਾ ਪਾਣੀ ਆ ਉਹ ਲੱਗ ਚੁੱਕਿਆ ਹੈ। ਤਕਰੀਬਨ ਤਕਰੀਬਨ 28 ਤੋਂ 30 ਹਜ਼ਾਰ ਕਿਊਸਕ ਜਿਹੜਾ ਪਾਣੀ ਆ ਉਹ ਚੱਲ ਰਿਹਾ ਦੋਸਤੋ ਇਸ ਵਕਤ। ਤੇ ਆਪਾਂ ਇੱਥੇ ਪਹੁੰਚੇ ਹਾਂ ਤੇ ਇੱਥੇ ਪਹੁੰਚੇ ਤੇ ਆਪਾਂ ਕਿਸਾਨ ਵੀਰ ਸਾਡੇ ਨਾਲ ਜੁੜੇ ਨੇ, ਕੁਝ ਸਾਡੇ ਜਿਹੜੇ ਅਧਿਕਾਰੀ ਹਨ ਉਹ ਜੁੜੇ ਨੇ, ਤਾਂ ਉਹਨਾਂ ਨਾਲ ਇੱਥੇ ਕਰਾਂਗੇ ਗੱਲਬਾਤ ਕਿ ਕਿੰਨਾ ਕੁ ਪਾਣੀ ਜਿਹੜਾ ਹੋਰ ਆ ਰਿਹਾ ਹੈ ਤੇ ਜਿਹੜਾ ਇਹ ਪਾਣੀ ਹੈ ਕਦੋਂ ਤੱਕ ਚੱਲਦਾ ਰਹੇਗਾ, ਕਿਸ ਤਰ੍ਹਾਂ ਦੀ ਸਥਿਤੀ ਰਹੇਗੀ। ਦੋਸਤੋ, ਆਪਾਂ ਕਰਦੇ ਨਾਲ ਗੱਲਬਾਤ। ਇਸ ਵਕਤ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਜਿਹੜੀਆਂ ਸ਼੍ਰੀ ਮਸਤਾਨਗੜ੍ਹ ਤੋਂ ਅੰਮ੍ਰਿਤਸਰ ਨੂੰ ਆਪਾਂ ਜਾਂਦਾ ਜਿਹੜਾ ਰਾਹ ਹੈ, ਉੱਥੇ ਤਟਬੰਦ ਦੀਆਂ ਦੋਨੋਂ ਸਾਈਡ ਦੀਆਂ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ। ਤੁਸੀਂ ਸਾਡੇ ਨਾਲ ਜੁੜੇ ਰਹੇ ਦੋਸਤੋ।
ਕਹਿਣਾ ਚਾਹੁੰਦਾ ਵੀ ਪਾਣੀ ਆਇਆ ਹੋਇਆ, ਫਲੱਡ ਆਇਆ ਹੋਇਆ ਹੈਗਾ। ਥੋੜ੍ਹਾ ਪਿੰਡ ਦੇ ਵੀ ਆਪਣੀ ਤਰਫੋਂ ਮਤਲਬ ਥੋੜ੍ਹੀ ਕੋਸ਼ਿਸ਼ ਕਰਨ, ਨਿਗਰਾਨੀ ਰੱਖਣ। ਬਾਕੀ ਸਾਡਾ ਡਿਪਾਰਟਮੈਂਟ ਹੈ, ਪ੍ਰਸ਼ਾਸਨ ਹੈ, ਇਹ ਪੂਰਾ ਸਹਿਯੋਗ ਕਰ ਰਿਹਾ ਹੈਗਾ। ਟਾਈਮ ਟੂ ਟਾਈਮ ਮਸ਼ੀਨਰੀ ਲਾ ਰੱਖੀ ਹੈ, ਜਿੱਥੇ ਵੀ ਕੋਈ ਜ਼ਰੂਰਤ ਪੈਂਦੀ ਹੈ ਬੰਨ੍ਹ ਦੇ ਉੱਤੇ ਜਾਂ ਜੋ ਲੀਕੇਜ ਵਗੈਰਾ ਹੈਗੀ ਆ ਜਾਂ ਗੱਡੇ ਵਗੈਰਾ ਭਰ ਰਹੇ ਹੈਗੇ ਆ ਤੇ ਗੱਟੇ ਵਗੈਰਾ ਭਰ ਰਹੇ ਆ। ਜਿੱਥੇ ਵੀ ਕਿਤੇ ਲੱਗਦਾ ਵੀ ਕੋਈ ਬੰਨ੍ਹ ਕਮਜ਼ੋਰ ਹੈਗਾ, ਉੱਥੇ ਲੇਬਰ ਲਾ ਕੇ ਗੱਟੇ ਦੀ ਭਰਾਈ ਹੋ ਰਹੀ ਹੈਗੀ ਆ। ਬਾਕੀ ਹਰੇਕ ਪਿੰਡ ਦੇ ਵਿੱਚ ਗੁਰਦੁਆਰੇ ਦੇ ਵਿੱਚ ਅਨਾਊਂਸਮੈਂਟ ਕਰਾ ਰੱਖੀ ਆ ਵੀ ਥੋੜ੍ਹੇ ਜ਼ਿਮੀਂਦਾਰ ਭਰਾ ਆਪਣੇ ਪਿੰਡ ਵਾਸੀ ਇਹ ਵੀ ਨਿਗਾਹ ਰੱਖਣ ਤੇ ਪ੍ਰਸ਼ਾਸਨ ਤੇ ਸਾਡੇ ਡਿਪਾਰਟਮੈਂਟ ਕੰਨੀ ਕੋਈ ਦਿੱਕਤ ਨਹੀਂ ਗੀ। ਅਸੀਂ ਹਰ 24 ਘੰਟੇ ਤਿਆਰ ਹੈਗੇ, ਅਸੀਂ ਰਾਤ ਦੇ ਰਾਤ ਹੀ।
ਸਰ, ਕਿੰਨਾ ਪਾਣੀ ਹੁਣ ਤੱਕ ਆ ਚੁੱਕਿਆ ਜੀ?
ਹੁਣ ਤੱਕ ਜੀ ਜੋ ਆਪਾਂ ਓਟੂ ਤੋਂ ਗੱਲ ਕਰੀਏ, ਓਟੂ ਤੋਂ ਡਾਊਨ ਸਟਰੀਮ ਰਾਜਸਥਾਨ ਦੇ ਲਈ 25,000 ਕਿਊਸਿਕ ਤੋਂ ਲੈ ਕੇ 25 ਤੋਂ 26,000 ਕਿਊਸਿਕ ਦੇ ਕਰੀਬ ਪਾਣੀ ਛੱਡ ਰੱਖਿਆ। ਤੇ ਪਿੱਛੇ ਸਰਦੂਲਗੜ੍ਹ ਦੀ ਗੇਜ ਹੁਣ ਦੀ ਅੱਜ ਦੀ ਸੁਬਾਹ ਦੀ ਗੇਜ ਆਈ ਹੈ ਜੋ 37,000 ਕਿਊਸਿਕ ਦੀ ਆਈ ਹੈਗੀ ਆ। ਤੇ ਜਿਵੇਂ ਕਿ ਕੱਲ੍ਹ ਪਤਾ ਲੱਗਿਆ ਵੀ ਚੰਡੀਗੜ੍ਹ ਤੇ ਅੰਬਾਲਾ ਸਾਈਡ ਬਾਰਿਸ਼ ਵਗੈਰਾ ਹੋਈ ਆ, ਉੱਥੋਂ ਵੀ 40 ਤੋਂ ਪਲੱਸ ਪਾਣੀ, 40,000 ਤੋਂ ਪਲੱਸ ਪਾਣੀ ਆ ਰਿਹਾ ਹੈਗਾ। ਉਹਦੇ ਲਈ ਵੀ ਪ੍ਰਸ਼ਾਸਨ ਤਿਆਰ ਹੈਗਾ, ਡਿਪਾਰਟਮੈਂਟ ਵੀ ਪੂਰੀ ਤਰ੍ਹਾਂ ਤਿਆਰੀ ਕਰ ਰੱਖੀ ਹੈਗੀ ਆ ਵੀ ਕਿਸੇ ਵੀ ਅਪ੍ਰਿਯ ਘਟਨਾ ਨੂੰ ਜੇ ਹੁੰਦੀ ਆ ਉਸ ਨੂੰ ਰੋਕਣ ਲਈ ਕਿਸੇ ਵੀ ਪ੍ਰਕਾਰ ਦਾ ਕੋਈ ਮੰਨ ਲਾ ਜੇ ਬੰਨ੍ਹ ਤੇ ਦਰਾਰ ਵਗੈਰਾ ਹੁੰਦੀ ਆ, ਉਹਦੇ ਲਈ ਮਸ਼ੀਨਰੀ ਵਗੈਰਾ ਦਾ ਪੂਰਾ ਇੰਤਜ਼ਾਮ ਕਰ ਰੱਖਿਆ।
ਸਰ, ਤੁਸੀਂ ਥੋੜ੍ਹਾ ਜਿਹਾ ਸਰਵਾ ਕੀਤਾ ਓਟੂ ਹੈਡ ਤੋਂ ਲੈ ਕੇ ਔਰ ਕਿਸਾਨਾਂ ਨੂੰ ਥੋੜ੍ਹਾ ਜਾਗਰੂਕ ਕਰਨ ਵਾਸਤੇ ਵੀ ਕਿਸ ਜਗ੍ਹਾ ਦੇ ਉੱਪਰ ਜਿਹੜੇ ਬੰਨ ਪੁਖਤਾ ਨਹੀਂ ਹੈਗੇ, ਤੁਹਾਨੂੰ ਜ਼ਿਆਦਾ ਡਿਟੇਲ ਹੋ ਗਈ ਵੀ ਜਿੱਥੇ ਥੋੜ੍ਹੀ ਧਿਆਨ ਦੇਣ ਦੀ ਲੋੜ ਹੈ।
ਹਾਂਜੀ, ਅਸੀਂ ਆਇਡੈਂਟੀਫਾਈ ਕਰ ਰੱਖਿਆ, ਦਿਨ ਰਾਤ ਨਾਈਟ ਵਾਚਿੰਗ ਚੱਲ ਰਹੀ ਹੈਗੀ ਹੈ ਡਿਪਾਰਟਮੈਂਟ ਦੀ ਤੇ ਪਿੰਡ ਬੰਨੀਓ ਵੀ ਸਹਿਯੋਗ ਹੈਗਾ ਕਈ ਪਿੰਡਾਂ ਕੰਨੀਓ। ਜਿੱਥੇ ਵੀ ਕੋਈ ਮੰਨ ਲਓ ਕਮਜ਼ੋਰ ਬੰਨ੍ਹ ਹੈਗਾ ਜਾਂ ਹੋਰ ਹੈਗਾ, ਉੱਥੇ ਅਸੀਂ ਆਇਡੈਂਟੀਫਾਈ ਕਰਕੇ ਆਦਮੀ ਲੇਬਰ ਵਗੈਰਾ ਲਾ ਰੱਖੀ ਹੈ, ਉੱਥੇ ਮਸ਼ੀਨਰੀ ਵੀ ਸਟੈਂਡ ਅਪ ਕਰਵਾ ਰੱਖੀ ਹੈ ਵੀ ਕੱਲ੍ਹ ਨੂੰ ਕਿਤੇ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਐਟ ਏ ਟਾਈਮ ਜਾ ਕੇ ਉਸ ਨੂੰ ਰੋਕ ਸਕੀਏ ਅਸੀਂ।
ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਜੀ, ਸਾਡਾ ਮੰਨ ਲਾ ਇਹੀ ਕਹਿਣਾ ਚਾਹੁੰਦੇ ਆ ਵੀ ਜੋ ਵੀ ਨਜ਼ਦੀਕ ਪਿੰਡ ਹੈਗੇ ਬੰਨ੍ਹ ਦੇ ਨਾਲ ਹੈਗੇ ਆ, ਉਹਨਾਂ ਅੱਗੇ ਅਪੀਲ ਹੈਗੀ ਵੀ ਥੋੜੇ ਉਹ ਵੀ ਜਾਗਰੂਕ ਰਹਿਣ ਤੇ ਜੇ ਕਿਤੇ ਵੀ ਕੋਈ ਵੀ ਪ੍ਰਕਾਰ ਦੀ ਕਿਤੇ ਵੀ ਕਿਸੇ ਨੂੰ ਮੰਨ ਲਓ ਲੱਗ ਰਿਹਾ ਵੀ ਇੱਥੇ ਬੰਨ੍ਹ ਤੇ ਮੰਨ ਲਓ ਕੋਈ ਦਿੱਕਤ ਹੈਗੀ ਆ, ਤਾਂ ਉਸੇ ਟਾਈਮ ਸਾਡੇ ਨਾਲ ਸੰਪਰਕ ਕਰਨ, ਅਸੀਂ ਨਾਲ ਦੀ ਨਾਲ ਪਹੁੰਚ ਕੇ ਉੱਥੇ।
ਕੀ ਅਸਾਰ ਲੱਗਦੇ ਨੇ ਜੀ ਪਾਣੀ ਵਧਣ ਦੇ?
ਹਾਂਜੀ, ਹਜੇ 2 ਦਿਨ ਹੋਰ ਪਾਣੀ ਵਧੂਗਾ ਜੀ।
ਪਾਣੀ ਵਧੇਗਾ।
ਵਧੂਗਾ ਜੀ, ਹਾਂਜੀ।
ਤੋ ਡੇਂਜਰ ਜ਼ੋਨ 'ਚ ਜਾ ਸਕਦਾ ਜੀ?
ਡੇਂਜਰ ਜ਼ੋਨਸ ਤਾਂ ਬਿਲਕੁਲ ਹੀ ਚੱਲ ਹੀ ਰਿਹਾ ਜੀ।
ਚੱਲ ਰਿਹਾ।
ਹਾਂ, ਪੀਕ 1 ਚੱਲ ਹੀ ਰਿਹਾ ਜੀ।
ਅੱਛਾ, ਅਗਰ ਨਾ ਧਿਆਨ ਕੀਤਾ ਗਿਆ ਤੇ ਨੁਕਸਾਨ ਹੋ ਸਕਦਾ ਹੈ।
ਹਾਂਜੀ ਜੀ।
ਠੀਕ ਹੈ ਭਾਈ, ਤੁਸੀਂ ਕੀ ਕਹਿਣਾ ਚਾਹੋਗੇ?
ਇਹੀ ਇਹ ਵੀ ਬਹੁਤ ਬਹੁਤ ਧੰਨਵਾਦ, 3 ਦਿਨ ਹੋ ਚੱਲੇ ਨੇ, ਪ੍ਰਸ਼ਾਸਨ ਪੂਰਾ ਸਹਿਯੋਗ ਕਰ ਰਿਹਾ ਤੇ ਨਾਲ ਲੱਗੇ ਹਾਂ ਅਸੀਂ, ਧੰਨਵਾਦ ਕਰਦੇ ਹਾਂ।
ਠੀਕ ਭਾਜੀ, ਧੰਨਵਾਦ।